ਮੈਂ ਤੇਰੀ ਸਿਫਾਰਿਸ਼ ਤੇ ਨਹੀਂ ਲੱਗਣਾ ਚਾਹੁੰਦੀ, ਆਪਣੀ ਕਾਬਲੀਅਤ ਤੇ ਲੱਗਣਾ ਚਾਹੁੰਦੀ ਹਾਂ।
ਉਹ ਕੱਪੜੇ ਤੈਅ ਲਾਉਣ ਚ ਕਾਬਲੀਅਤ ਕਿਹੜੀ ਵੇਖਣੀ ਉਹਨਾਂ ਤੇਰੀ?
ਇੱਕ ਮਿੰਟ, ਇੱਕ ਮਿੰਟ, ਤੈਨੂੰ ਕਰਦਾ ਮੈਂ।
ਉਹ ਬੱਲੇ ਕਵਲ।
ਓਏ ਇੱਕ ਮਿੰਟ, ਇੱਕ ਮਿੰਟ, ਆਹ ਵੀਡੀਓ ਵੇਖਿਓ ਜਰਾ। ਆਹ ਵੇਖੋ ਮੇਰੀ ਮਾਸੀ ਦਾ ਮੁੰਡਾ ਜਿਹਨੇ ਬਿਨਾਂ ਦੱਸੇ ਵਿਆਹ ਕਰਾਇਆ।
ਉਹ ਤੇਰਾ ਦਿਮਾਗ ਖਰਾਬ।
ਤੂੰ ਫੈਮਿਲੀ ਛੱਡ, ਤੂੰ ਇਹ ਦੱਸ ਤੂੰ ਇੱਥੇ ਲੈਣ ਕੀ ਆਇਆ?
ਦੱਸ ਦੇ, ਮੈਂ ਜੌਬ ਤੇ ਲੱਗਣਾ ਨਾ, ਮੇਰੇ ਨਾਲ ਆਇਆ ਆ।
ਅੱਛਾ, ਤੂੰ ਜੋਬ ਪਲੇਸਮੈਂਟ ਦਾ ਵੀ ਕੰਮ ਕਰਦਾ ਹੈ। ਜਿਹੜੀ ਮੇਰੀ ਬੈਸਟ ਫਰੈਂਡ ਆ ਨਾ ਅਮਨ, ਇਹ ਉਹਦਾ ਹੋਣ ਵਾਲਾ ਹਸਬੈਂਡ ਆ, ਹੋਣ ਵਾਲਾ ਹਸਬੈਂਡ ਆ। ਪ੍ਰੀਤ, ਤੂੰ ਦੱਸਿਆ ਨਹੀਂ ਅਮਨ ਨੂੰ?
ਅਮਨ ਦੀ ਫਰੈਂਡ ਆ ਉਹ।
ਐਦਾਂ ਬਹਿੰਦਾ ਕੋਈ ਕਿਸੇ ਦੇ ਘਰੇ, ਉਹ ਵੀ ਬਗਾਨੀ ਕੁੜੀ? ਤੈਨੂੰ ਪਤਾ ਉਹ ਕਿ- ਉਹ ਕਿੱਦਾਂ ਬੈਠੀ ਮਾਲਕਣ ਬਣ? ਜੇ ਤੇਰੇ ਕੋ ਨਹੀਂ ਕੱਢੀ ਜਾਂਦੀ ਤੇ ਮੈਨੂੰ ਦੱਸ, ਮੈਂ ਹੁਣੇ ਇਹਨੂੰ ਵਿਗੜੀ ਨੂੰ ਘਰੋਂ ਬਾਹਰ ਕੱਢਾਂ।
ਬੱਲੇ ਤੇਰੇ ਹੈ, ਮੈਂ ਕੱਲੀ ਕੁੜੀ ਤੇ ਮੈਨੂੰ ਵਿਗੜੀ ਕਹਿ ਦਿੱਤਾ। ਹੂੰ ਮੇਰਾ ਕਸੂਰ ਇਹ ਹੈ ਕਿ ਮੇਰੇ ਮਾਪਿਓ ਨਹੀਂ ਹੈਗੇ? ਬਿਨਾਂ ਸੋਚੇ ਸਮਝੇ ਬੋਲੀ ਜਾਣ ਡਿਆ ਸੀ ਤੂੰ। ਕਦ ਤੱਕ ਜਰਦੀ ਮੈਂ? ਆਖਿਰ ਮੈਨੂੰ ਬਾਹਰ ਆਉਣਾ ਹੀ ਪਿਆ। ਬੜਾ ਬਾਇਓਡਾਟਾ ਲਈ ਫਿਰਦਾ ਮੇਰਾ ਹੈ। ਬਗਾਨੀ ਕੋਈ ਟੱਕਰੀ ਨਹੀਂ ਤੇ ਉਹਦੇ ਲਈ ਕੋਈ ਇਸ ਤਰ੍ਹਾਂ ਦੀ ਆ, ਉਹ ਇਸ ਤਰ੍ਹਾਂ ਦੀ ਆ। ਕਦੋਂ ਮਿਲਿਆ ਤੂੰ ਮੈਨੂੰ? ਮੈਂ ਵਿਗੜੀ ਆ? ਮੈਂ ਆਵਾਰਾ ਆ? ਹੈ? ਯਾਦ ਰੱਖੀ, ਨਜਾਇਜ਼ ਬੋਲਣ ਵਾਲੇ ਨੂੰ ਨਾ ਸਜ਼ਾ ਤੇ ਲੇਟ ਮਿਲਦੀ ਆ, ਪਰ ਅਜਿਹੀ ਸਜ਼ਾ ਮਿਲਦੀ ਆ ਨਾ ਕਿ ਦੁਨੀਆ ਖੜ ਖੜ ਕੇ ਵੇਖਦੀ ਆ। ਇੰਨਾ ਕੁਝ ਤੂੰ ਮੇਰੇ ਬਾਰੇ ਬੋਲ ਗਿਆ, ਮੈਂ ਜਰ ਸਕਦੀ ਸੀ, ਪਰ ਨਹੀਂ, ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਬਰਦਾਸ਼ਤ ਨਹੀਂ ਹੋ ਪਾਉਂਦੀਆਂ। ਹਾਂ, ਮੇਰਾ ਕਸੂਰ ਹੈਗਾ ਆ। ਮੇਰਾ ਕਸੂਰ ਇਹ ਆ ਕਿ ਮੇਰੇ ਮਾਂ ਪਿਓ ਨਹੀਂ ਆ। ਮੇਰਾ ਕਸੂਰ ਇਹ ਆ ਕਿ ਮੈਂ ਇਸ ਸਮਾਜ ਵਿੱਚ ਇਕੱਲੀ ਸੰਘਰਸ਼ ਕਰ ਰਹੀ ਆ। ਇਹ ਆ ਮੇਰਾ ਕਸੂਰ। ਤੈਨੂੰ ਪਤਾ, ਇੱਦਾਂ ਦੇ ਬੋਲਣ ਵਾਲੇ ਬੜੇ ਮਿਲੇ, ਇੱਦਾਂ ਦੇ ਇਲਜ਼ਾਮ ਲਾਉਣ ਵਾਲੇ ਬੜੇ ਮਿਲਣਗੇ, ਪਰ ਮੈਂ ਹਾਰਨ ਵਾਲੀ ਨਹੀਂ ਆ, ਮੈਂ ਥੱਕਣ ਵਾਲੀ ਨਹੀਂ ਆ, ਮੈਂ ਡਰਨ ਵਾਲੀ ਨਹੀਂ ਆ। ਸਮਝ ਲੱਗੀ? ਮੇਰੇ ਵਰਗੀ ਕਹਿਣਾ ਕਿ ਘਰ 'ਚ ਬਿਠਾਉਣ ਦੀ ਔਕਾਤ ਨਹੀਂ ਆ। ਉਹ ਮੈਂ ਤੇ ਕਹਿੰਦੀ ਆ ਤੇਰੇ ਵਰਗਿਆਂ ਨੂੰ ਕਿਸੇ ਘਰ ਵੜਨ ਦੀ ਇਜਾਜ਼ਤ ਹੀ ਨਹੀਂ ਹੋਣੀ ਚਾਹੀਦੀ।
ਤੂੰ ਬਾਹਰ ਕਿਉਂ ਆਈ ਹੈ?
ਬਾਹਰ ਵੀ ਨਹੀਂ ਆ ਸਕਦੀ।
ਰੋਂਦੀ ਕਿਉਂ ਪਈ ਤੂੰ?
ਹੁਣ ਮੈਂ ਰੋ ਵੀ ਨਹੀਂ ਸਕਦੀ।
ਮੈਂ ਤੈਨੂੰ ਕਦੋਂ ਕਿਹਾ ਤੂੰ ਨਾ ਰੋ?
ਫੇਰ
ਸੌਰੀ, ਮੇਰੇ ਦੋਸਤ ਨੇ ਤੇਰੇ ਨਾਲ ਬਦਤਮੀਜ਼ੀ ਕੀਤੀ।
ਕੋਈ ਗੱਲ ਨਹੀਂ।
ਉਹਨੂੰ ਇੱਦਾਂ ਕਰਨਾ ਨਹੀਂ ਚਾਹੀਦਾ ਸੀ ਤੇਰੇ ਨਾਲ।
ਸਹੀ ਗੱਲ ਹੈ, ਉਹਨੂੰ ਏਦਾਂ ਕਹਿਣਾ ਨਹੀਂ ਚਾਹੀਦਾ ਸੀ, ਪਰ ਕੀ ਕੀਤਾ ਜਾ ਸਕਦਾ।
ਤੈਨੂੰ ਪਤਾ, ਜਦੋਂ ਕੋਈ ਕਿਸੇ ਨੂੰ ਜਾਣਦਾ ਨਾ ਨਾ ਹੋਵੇ ਤਾਂ ਸਭ ਤੋਂ ਪਹਿਲੇ ਉਹਦੇ ਬਾਰੇ ਉਹ ਗਲਤੀ ਸੋਚਦਾ ਵਾ।
ਹੂੰ, ਗਲਤ ਕਹਿ ਰਿਹਾ ਤੂੰ। ਲੋਕ ਹਮੇਸ਼ਾ ਕੁੜੀਆਂ ਨੂੰ ਹੀ ਗਲਤ ਕਹਿੰਦੇ ਆ ਤੇ ਕੁੜੀਆਂ ਬਾਰੇ ਗਲਤ ਸੋਚਦੇ ਆ, ਪਰ ਕੋਈ ਇਹ ਨਹੀਂ ਸੋਚਦਾ ਕਿ ਇਹਦੇ ਦੁੱਖਾਂ ਪਿੱਛੇ, ਇਹਦੀ ਮਜਬੂਰੀ ਪਿੱਛੇ ਕੀ ਗੱਲਾਂ ਹੋ ਸਕਦੀਆਂ ਨੇ। ਬਸ ਜਿੱਥੇ ਕੁੜੀ ਦੇਖ ਲਈ, ਬਸ ਉੱਥੇ ਇੱਕ ਠੱਪਾ ਲਾ ਦਿੱਤਾ ਕਿ ਇਹ ਗਲਤ ਆ, ਬਸ ਹੋਰ ਕੁਝ ਨਹੀਂ।
ਮੰਨਦਾ ਗਲਤੀ ਉਹਦੀ ਸੀ, ਪਰ ਤੈਨੂੰ ਥੱਪੜ ਤਾਂ ਨਹੀਂ ਮਾਰਨਾ ਚਾਹੀਦਾ ਸੀ ਉਹਦੇ।
ਵਾਹ, ਬਹੁਤ ਸੋਹਣੀ ਗੱਲ ਕਹੀ ਤੂੰ ਕਿ ਮੈਨੂੰ ਉਹਨੂੰ ਥੱਪੜ ਨਹੀਂ ਮਾਰਨਾ ਚਾਹੀਦਾ ਸੀ। ਯਾਦ ਆ ਤੈਨੂੰ, ਸਿਰਫ ਮੈਂ ਇੱਕ ਬਿੱਲ ਦੀ ਗੱਲ ਕੀਤੀ ਸੀ ਤੇ ਤੇਰੀ ਸੈਲਫ ਰਿਸਪੈਕਟ ਤੇ ਗੱਲ ਆ ਗਈ ਸੀ। ਉਹਨੇ ਤੇ ਮੇਰੀ ਇੱਜ਼ਤ ਤੇ ਗੱਲ ਕਰ ਦਿੱਤੀ ਸੀ ਤੇ ਮੈਂ ਉਹਨੂੰ ਥੱਪੜ ਨਾ ਮਾਰਦੀ। ਸੋਚ ਕੇ ਦੇਖ ਕਿ ਉਸ ਟਾਈਮ ਉਸ ਸੋਫੇ ਤੇ ਮੇਰੀ ਜਗ੍ਹਾ ਤੂੰ ਬੈਠਾ ਹੋਵੇ ਤੇ ਕਿਵੇਂ ਲੱਗੇ ਤੈਨੂੰ? ਹਾਂ, ਬਿਨਾਂ ਤੈਨੂੰ ਜਾਣੇ ਪਛਾਣੇ ਕੋਈ ਕਹਿ ਦੇਵੇ ਅਵਾਰਾ ਆ, ਗਲਤ ਆ, ਹੈ ਕਮੀਨੀ ਆ, ਵਿਗੜੀ ਆ। ਨਹੀਂ ਸੁਣਿਆ ਗਿਆ ਮੇਰੇ ਤੋਂ, ਮੈਂ ਨਹੀਂ ਸੁਣ ਸਕਦੀ। ਸੁਣਾ ਤੇ ਮੈਂ ਤਾਂ ਜੇ ਮੈਂ ਕਿਤੇ ਗਲਤ ਹੋਵਾਂ, ਤੇ ਜੇ ਮੈਂ ਗਲਤ ਹੀ ਨਹੀਂ ਆ ਫਿਰ ਮੈਂ ਸਿਰਫ ਵਿਰੋਧ ਕਰਾਂਗੀ, ਨਾ ਕਿ ਸੁਣਾਂਗੀ। ਇੰਨੀ ਸਹਿਨ ਸ਼ਕਤੀ ਵੀ ਬੰਦੇ ਲਈ ਖਤਰਨਾਕ ਹੋ ਸਕਦੀ ਆ। ਤੂੰ ਨਹੀਂ ਸਮਝ ਸਕਦਾ, ਇਹ ਸਿਰਫ ਮੈਂ ਸਮਝ ਸਕਦੀ ਹਾਂ ਕਿ ਇੰਨੀ ਮਿਹਨਤ, ਇੰਨਾ ਕੁਛ ਮੈਂ ਤਾਂ ਕਰ ਰਹੀ ਹਾਂ ਕਿ ਕੋਈ ਬੰਦਾ ਉੱਠ ਕੇ ਮੇਰੀ ਇੱਜ਼ਤ ਖਿਲਾਫ ਗੱਲ ਕਰੇ। ਮੈਂ ਤੈਨੂੰ ਤਾਂ ਨਹੀਂ ਕਿਹਾ ਕਿ ਤੂੰ ਥੱਪੜ ਮਾਰ, ਮੈਂ ਆਪਣਾ ਬਦਲਾ ਖੁਦ ਲਿਆ ਆ।
ਅੱਛਾ, ਕਿਹਦੇ ਕਿਹਦੇ ਨਾਲ ਲੜੇਂਗੀ, ਕਿਹਦੇ ਕਿਹਦੇ ਥੱਪੜ ਮਾਰੇਂਗੀ?
ਹਰ ਇੱਕ ਨਾਲ ਲੜਾਂਗੀ।
ਹਰ ਇੱਕ ਦੇ ਥੱਪੜ ਮਾਰਾਂਗੀ ਜਦ ਤੱਕ ਮੇਰੇ ਅੰਦਰ ਜਾਨ ਹੈ ਨਾ। ਕੁਝ ਵੀ ਹੋ ਜੇ, ਆਪਣੀ ਇੱਜ਼ਤ ਖਿਲਾਫ ਤੇ ਗੱਲ ਨਹੀਂ ਸੁਣਾਂਗੀ। ਪਹਿਲਾਂ ਤੇ ਮੈਨੂੰ ਲੱਗਦਾ ਸੀ ਕਿ ਮੇਰੇ ਮਾਪਿਓ ਅਨਾਥ ਆਸ਼ਰਮ ਛੱਡ ਕੇ ਬੜੀ ਵੱਡੀ ਗਲਤੀ ਕਰ ਗਏ ਆ, ਪਰ ਹੁਣ ਤੇ ਮੈਨੂੰ ਇਹ ਵੀ ਲੱਗਦਾ ਆ ਕਿ ਸਮਾਜ 'ਚ ਇੱਕ ਕੁੜੀ ਦਾ ਜੀਣਾ ਵੀ ਬਹੁਤ ਵੱਡੀ ਗਲਤੀ ਆ। ਤੇਰੇ ਘਰ ਵੀ ਮੇਰਾ ਜ਼ਿਆਦਾ ਵਸਾ ਨਹੀਂ ਆ। ਬਸ ਮੈਂ ਵੀ ਇੱਥੋਂ ਜਾਣਾ ਹੀ ਚਾਹੁੰਦੀ ਆ, ਪਰ ਤੇਰੇ ਮੂੰਹ ਇਹ ਗੱਲ ਮੈਨੂੰ ਚੰਗੀ ਨਹੀਂ ਲੱਗੀ। ਪਰ ਤੂੰ ਕੀ ਜਾਣੇ, ਜਿਹਨੂੰ ਪਤਾ ਹੀ ਨਹੀਂ ਆ ਕਿ ਧੱਕੇ ਖਾਣਾ ਕਿਹਨੂੰ ਕਹਿੰਦੇ ਆ, ਜਿਹਨੂੰ ਪਤਾ ਹੀ ਨਹੀਂ ਆ ਕਿ ਸੈਲਫ ਰਿਸਪੈਕਟ ਕਿਹਨੂੰ ਕਹਿੰਦੇ ਆ।
ਯਾਰ ਤੂੰ ਮੈਨੂੰ ਗੱਲਾਂ ਕਿਉਂ ਸੁਣਾਉਣੀ ਹੈ? ਮੈਂ ਤੇਰੇ ਤੇ ਤਰਸ ਕਰਕੇ ਤੈਨੂੰ ਘਰ ਲੈ ਕੇ ਆਇਆ ਆਪਣੇ।
ਤਰਸ, ਤਰਸ ਦੇ ਮਤਲਬ ਨੂੰ ਵੀ ਸਮਝਦਾ ਆ? ਕਿਹੜੇ ਤਰਸ ਦੀ ਗੱਲ ਕਰਦਾ ਆ? ਉਹ ਤਰਸ ਦੀ ਗੱਲ ਜਿਹੜਾ ਤੂੰ ਸਵੇਰੇ ਮੈਨੂੰ ਚਾਰ ਵਜੇ ਹਨੇਰੇ ਪਏ ਛੱਡ ਆਇਆ ਸੀ ਸੜਕ ਤੇ, ਬਿਨਾਂ ਸੋਚੇ ਬਿਨਾਂ ਸਮਝੇ ਕਿ ਇਹ ਕੁੜੀ ਨਾਲ ਕੁਝ ਵੀ ਹੋ ਸਕਦਾ ਆ। ਜਾਂ ਫਿਰ ਉਹ ਤਰਸ ਦੀ ਗੱਲ ਕਰਦਾ ਆ ਕਿ ਤੇਰੇ ਦੋਸਤ ਨੇ ਮੈਨੂੰ ਇੰਨਾ ਇੰਨਾ ਜਲੀਲ ਕੀਤਾ, ਤਾਂ ਵੀ ਤੂੰ ਹੁਣ ਕਹਿ ਰਿਹਾ ਆ ਥੱਪੜ ਮਾਰ ਕੇ ਗਲਤੀ ਕੀਤੀ। ਜ਼ਰੂਰ ਇਹ ਤਰਸ ਦੀ ਗੱਲ ਕਰਦਾ ਹੋਏਗਾ। ਤੂੰ ਮੇਰੇ ਤੇ ਤਰਸ ਨਹੀਂ ਕੀਤਾ, ਤੂੰ ਬਸ ਮੈਨੂੰ ਇਸ ਲਈ ਰੱਖਿਆ ਆ ਤਾਂ ਜੋ ਅਮਨ ਨੂੰ ਮੈਂ ਸਾਰੀ ਸਫਾਈ ਪੇਸ਼ ਕਰਾਂ ਤੇ ਤੇਰਾ ਵਿਆਹ ਬਚੇ। ਇੰਨਾ ਵੀ ਰੱਬ ਨਹੀਂ ਬਣੀਦਾ, ਰੱਬ ਰੱਬ ਹੁੰਦਾ ਆ। ਪਰ ਸਭ ਤੋਂ ਵੱਡੀ ਗੱਲ, ਦੁਨੀਆ ਦਾ ਹਰੇਕ ਬੰਦਾ ਰੱਬ ਹੀ ਬਣੀ ਬੈਠਾ ਆ, ਕਿਸੇ ਦੀ ਮਜਬੂਰੀ ਨੂੰ ਡਰਾਮਾ ਹੀ ਸਮਝਦਾ ਆ। ਮੈਨੂੰ ਲੋੜ ਨਹੀਂ ਆ ਤੇਰੇ ਹੋਰ ਤਰਸ ਦੀ, ਮੈਨੂੰ ਲੋੜ ਨਹੀਂ ਆ। ਮੈਂ ਬਸ ਹੁਣ ਇੱਥੋਂ ਜਾਵਾਂਗੀ ਤੇ ਤੂੰ ਮੈਨੂੰ ਰੋਕੀ ਨਾ,
ਉਹ ਯਾਰ ਤੂੰ ਤੇ ਜਜ਼ਬਾਤੀ ਹੋ ਗਈ ਹੈ। ਮੈਂ ਤੇਰੇ ਬਾਰੇ ਗਲਤ ਥੋੜਾ ਸੋਚਦਾ ਕੁਛ। ਲੈ ਪਾਗਲੇ, ਮੇਰੀ ਗੱਲ ਸੁਣ, ਮੇਰੇ ਦੋਸਤ ਨੇ ਗਲਤ ਕੀਤਾ ਮੈਨੂੰ ਪਤਾ ਹੈ, ਮੈਂ ਇਹ ਤੋਂ ਬਾਅਦ ਬੁਲਾਉਂਗਾ ਹੀ ਨਹੀਂ ਉਹਨੂੰ, ਸਮਝਦੀ ਹੈ? ਮੇਰੀ ਜਿੱਥੋਂ ਤੱਕ ਹੋਏਗੀ ਮੈਂ ਉੱਥੋਂ ਤੱਕ ਤੇਰੀ ਹੈਲਪ ਕਰੂੰਗਾ, ਮੈਂ ਤੇਰੇ ਨਾਲ ਖੜਾ ਹਾਂ, ਤੂੰ ਬੇਫਿਕਰ ਰਹਿ, ਸਮਝਦੀ ਹੈ? ਇੱਥੇ ਕਿਹੜਾ ਕੋਈ ਹੈਗਾ ਵਾ ਜਿਹੜਾ ਤੈਨੂੰ ਆ ਕੇ ਤਾਨੇ ਮਾਰੂਗਾ, ਮੈਨੂੰ ਕੋਈ ਤਾਨੇ ਮਾਰੂਗਾ? ਤੈਨੂੰ ਪਤਾ ਮੈਂ ਅਮਨ ਨੂੰ ਬਹੁਤ ਪਿਆਰ ਕਰਦਾ ਯਾਰ। ਮੈਂ ਕਾਲਜ ਟਾਈਮ ਤੋਂ ਉਹਦੇ ਪਿੱਛੇ ਪਿਆ ਹੋਇਆ ਸੀ, ਪਰ ਮੇਰੇ 'ਚ ਨਾ ਹਿੰਮਤ ਨਹੀਂ ਹੁੰਦੀ ਸੀ ਉਹਨੂੰ ਕੁਝ ਕਹਿਣ ਦੀ ਕਦੇ। ਅੱਜ ਜ਼ਿੰਦਗੀ 'ਚ ਮੈਨੂੰ ਸਭ ਕੁਝ ਮੇਰੀ ਝੋਲੀ 'ਚ ਪੈਣ ਡਿਆ ਆਪੇ। ਅੱਜ ਮੇਰੀ ਇੱਕ ਛੋਟੀ ਜਿਹੀ ਗਲਤੀ ਨੇ ਨਾ ਸਾਰਾ ਕੁਝ ਖੋਹ ਲੈਣਾ ਮੇਰੇ ਤੋਂ, ਤੇ ਮੈਂ ਨਹੀਂ ਚਾਹੁੰਦਾ ਕਿ ਅਮਨ ਮੇਰੇ ਤੋਂ ਖੋਈ ਜਾਵੇ। ਮੈਂ ਤੇਰੀ ਜੋਬ ਲੱਭਣ 'ਚ ਪੂਰੀ ਹੈਲਪ ਕਰੂੰਗਾ, ਤੇਰੇ ਅੱਗੇ ਹੱਥ ਜੋੜਦਾ ਮੈਂ, ਪਲੀਜ਼।
ਹੱਥ ਨਾ ਜੋੜ।
ਇੱਕ ਗੱਲ ਆ, ਤੂੰ ਗੁੱਸੇ 'ਚ ਹੀ ਰਹਿੰਦੀ ਕਿ ਤੇਰਾ ਮੂੰਹ ਹੀ ਇਹੋ ਜਿਹਾ ਵਾ?
ਮੈਂ ਗੁੱਸੇ 'ਚ ਨਹੀਂ ਰਹਿੰਦੀ, ਮੈਨੂੰ ਲੋਕ ਇੱਦਾਂ ਦੇ ਮੂਰਖ ਟੱਕਰਦੇ ਆ ਕਿ ਮੈਨੂੰ ਗੁੱਸਾ ਆ ਜਾਂਦਾ ਆ।
ਤੂੰ ਮੈਨੂੰ ਮੂਰਖ ਕਿਹਾ?
ਤੈਨੂੰ ਨਹੀਂ ਕਿਹਾ, ਮੂਰਖਾਂ ਨੂੰ ਮੂਰਖ ਕਿਹਾ ਮੈਂ।
ਹੁਣ ਮੈਨੂੰ ਕੀ ਪਤਾ ਮੂਰਖ ਕੌਣ ਹੈਗੇ ਇੱਥੇ?
ਤੈਨੂੰ ਪਤਾ ਹੀ ਹੈ।
ਮੈਨੂੰ ਕੀ ਪਤਾ ਵਾ? ਹੈਲੋ, ਇਹ ਤਾਂ ਮਤਲਬ ਮੈਨੂੰ ਹੀ ਕਹਿ ਗਈ ਹੋਣੀ ਫਿਰ ਇਹ।
ਆਹੋ।
ਤੂੰ ਮੈਨੂੰ ਮੂਰਖ ਕਿਹਾ? ਤੇਰੀ ਮੈਂ ਲਵਾਉਣਾ ਜੋ ਪੰਜ ਸੌ ਰੁਪਏ ਮਹੀਨੇ 'ਚ।
ਪ੍ਰਿਆ, ਪ੍ਰਿਆ ਪੁੱਤ, ਪ੍ਰਿਆ।
ਹਾਂਜੀ, ਅ ਹਾਂਜੀ, ਸਤਿ ਸ਼੍ਰੀ ਅਕਾਲ ਆਂਟੀ।
ਠੀਕ ਹੈ ਨਾ?
ਹਾਂਜੀ, ਮੈਂ ਠੀਕ ਹਾਂ, ਮੈਨੂੰ ਕੋਈ ਦਿੱਕਤ ਨਹੀਂ ਆ, ਬਸ ਉਹੀ ਨੀਂਦ ਥੋੜ੍ਹੀ ਜ਼ਿਆਦਾ ਆ ਗਈ ਸੀ।
ਪੁੱਤ, ਰਾਤ ਤੋਂ ਦਿਨ ਚੜ ਗਿਆ, ਦਿਨ ਤੋਂ ਫੇਰ ਰਾਤ ਪੈਣ ਵਾਲੀ ਹੋ ਗਈ ਆ, ਤੇ ਤੂੰ ਕੀ ਗੱਲ ਉੱਠੀ ਨਹੀਂ? ਪੁੱਤ, ਮੈਨੂੰ ਲੱਗਦਾ ਤੂੰ ਟੈਨਸ਼ਨ ਲੈ ਲਈ ਹੈ। ਪੁੱਤ, ਰੋਟੀ ਖਾਧੀ? ਮੈਨੂੰ ਲੱਗਦਾ ਪੁੱਤ ਤੂੰ ਟੈਨਸ਼ਨ ਲੈ ਲਈ ਹੈ ਰਾਤ ਵਾਲੀ ਗੱਲ ਦੀ। ਟੈਨਸ਼ਨ ਨਹੀਂ ਲਈਦੀ ਪੁੱਤ ਬਹੁਤੀ, ਤੇ ਇਹੋ ਜਿਹੇ ਛੋਟੇ ਮੋਟੇ ਉਤਾਰ ਚੜਾਵੇ ਇੰਨੀ ਜ਼ਿੰਦਗੀ ਬਹੁਤ ਲੰਬੀ ਹੈ ਜੇ ਤੇਰੀ, ਆਉਂਦੇ ਹੀ ਰਹਿਣੇ ਆ। ਬਾਕੀ ਤੂੰ ਉਸ ਮੁੰਡੇ ਨੂੰ ਥੱਪੜ ਮਾਰ ਕੇ ਬਹੁਤ ਵਧੀਆ ਕੀਤਾ। ਅੱਗੇ ਤੋਂ ਗਾਂਹ ਜ਼ਿੰਦਗੀ 'ਚ ਕਿਸੇ ਦੇ ਬਾਰੇ ਕੁਛ ਵੀ ਬੋਲਣ ਲੱਗਿਆ ਸੋਚ ਸਮਝ ਕੇ ਬੋਲੇਗਾ।
ਨਹੀਂ ਆਂਟੀ, ਮੈਨੂੰ ਕੋਈ ਚਿੰਤਾ ਨਹੀਂ ਆ। ਪਤਾ ਨਹੀਂ ਕੀ ਚੱਕਰ ਆ, ਜਦੋਂ ਸੋਚਦੀ ਹਾਂ ਬਸ ਸੋਚੀ ਜਾਂਦੀ ਹਾਂ, ਸੋਚਾਂ ਦਾ ਉਹ ਘੇਰਾ ਖਤਮ ਹੀ ਨਹੀਂ ਹੁੰਦਾ। ਮੈਨੂੰ ਸਮਝ ਨਹੀਂ ਆਉਂਦਾ ਕਿ ਕਈ ਵਾਰ ਰੱਬ ਸਾਡੇ ਤੋਂ ਕੀ ਚਾਹੁੰਦਾ ਆ, ਸਾਡੀ ਕਿਸਮਤ ਕਿੱਧਰ ਸਾਨੂੰ ਲਈ ਜਾਂਦੀ ਆ। ਬਸ ਬੰਦਾ ਤੁਰਿਆ ਜਾਂਦਾ ਆ, ਪਰ ਰਾਹ ਰਾਹ ਕਿੱਧਰੋਂ ਨਜ਼ਰ ਨਹੀਂ ਆਉਂਦਾ।
ਮੈਨੂੰ ਮੈਨੂੰ ਖੁਦ ਕੋਈ ਅਫਸੋਸ ਨਹੀਂ ਆ ਉਸਨੂੰ ਥੱਪੜ ਮਾਰ ਕੇ। ਮੈਨੂੰ ਆਪਣੇ ਵਾਸਤੇ ਲੜਨਾ ਬਹੁਤ ਪਸੰਦ ਆ, ਪਰ ਆਂਟੀ, ਤੁਹਾਡੇ ਘਰ ਰਹਿ ਕੇ ਮੈਂ ਕਿੰਨੇ ਦਿਨ ਤੱਕ ਹੋਰ ਮੁਸੀਬਤ ਬਣੀ ਰਵਾਂਗੀ ਤੁਹਾਡੇ ਲਈ? ਮੈਂ ਮੈਂ ਤੁਹਾਨੂੰ ਹੁਣ ਹੋਰ ਤੰਗ ਨਹੀਂ ਕਰਨਾ ਚਾਹੁੰਦੀ। ਮੈਂ ਮੈਂ ਤਾਂ ਚਲੀ ਜਾਣਾ ਚਾਹੁੰਦੀ ਹਾਂ। ਪਲੀਜ਼ ਮੈਨੂੰ ਰੋਕਿਓ ਨਾ।
ਕਿੱਥੇ ਜਾਣਾ? ਜਦੋਂ ਤੱਕ ਤੇਰੀ ਨੌਕਰੀ ਨਹੀਂ ਲੱਭਦੀ ਜਾਂ ਤੇਰੇ ਰਹਿਣ ਦਾ ਅਰੇਂਜਮੈਂਟ ਨਹੀਂ ਹੁੰਦਾ, ਤਦ ਤੱਕ ਤੂੰ ਕਿਤੇ ਨਹੀਂ ਜਾਣਾ, ਤੂੰ ਇੱਥੇ ਹੀ ਰਹੇਂਗੀ ਤੇ ਨਾ ਹੀ ਮੈਂ ਤੈਨੂੰ ਕਿਤੇ ਜਾਣ ਦੇਣਾ। ਇਹੋ ਜਿਹੇ ਲੋਕ ਜਿਹੜੇ ਹੁੰਦੇ ਆ ਨਾ, ਇਹ ਬਹੁਤ ਕੁਛ ਬੋਲਦੇ ਰਹਿੰਦੇ ਆ ਤੇ ਇਹੋ ਜਿਹੀਆਂ ਨਿੱਕੀਆਂ ਮੋਟੀਆਂ ਗੱਲਾਂ ਦੀ ਟੈਨਸ਼ਨ ਨਹੀਂ ਲਈਦੀ ਤੇ ਨਾ ਹੀ ਬਹੁਤਾ ਸੋਚੀਦਾ। ਜੇ ਆਪਾਂ ਇਸੇ ਤਰ੍ਹਾਂ ਸੋਚਦੇ ਰਹੇ, ਐਡੀ ਲੰਬੀ ਜ਼ਿੰਦਗੀ ਪਈ ਹੈ ਜੇ, ਆਪਾਂ ਕਿਵੇਂ ਉਹਦਾ ਗੁਜ਼ਾਰਾ ਕਰਾਂਗੇ? ਤੇ ਨਾਲੇ ਤੂੰ ਤੇ ਪੁੱਤ ਸਾਡੇ ਘਰ ਰਹਿਣ ਡਈ ਆ, ਕਿਸੇ ਘਰ ਥੋੜੀ ਰਹਿਣ ਡਈ ਆ। ਤੈਨੂੰ ਕਿਸੇ ਦੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਆ ਤੇ ਨਾ ਹੀ ਜਦ ਤੱਕ ਕੋਈ ਤੇਰਾ ਰਹਿਣ ਦਾ ਅਰੇਂਜਮੈਂਟ ਹੋਏਗਾ ਤੇ ਮੈਂ ਤੈਨੂੰ ਜਾਣ ਦੇਣਾ, ਤਦ ਤੱਕ ਤੂੰ ਇੱਥੇ ਹੀ ਰਹੇਂਗੀ। ਤੇ ਨਾਲੇ ਪੁੱਤ ਤੂੰ ਆ ਕੱਲ ਦਾ ਕੀ ਹਾਲ ਬਣਾਇਆ ਆ? ਉੱਠੀ ਨਹੀਂ, ਨਾਤੀ ਧੋਤੀ ਵੀ ਨਹੀਂ, ਕੁਛ ਵੀ ਨਹੀਂ। ਉੱਠ ਤੇ ਉੱਠ ਕੇ ਮੇਰੀ ਧੀ ਨਹਾ ਨਹਾ ਤੇ ਆਲਾ ਫੜਾ ਸੂਟ ਪਾ, ਹੈ ਨਾ ਟਾਈਟ ਹੋ ਗਿਆ ਸੀ ਮੈਨੂੰ ਤੇ ਹੁਣ ਮੈਂ ਪਾਉਂਦੀ ਨਹੀਂ ਤੇ ਤੈਨੂੰ ਬਿਲਕੁਲ ਠੀਕ ਆ ਜਾਣਾ। ਤੇ ਜਦੋਂ ਮੈਂ ਸੂਟ ਸਵਾਇਆ ਸੀ ਨਾ, ਉਦੋਂ ਮੈਂ ਤੇਰੇ ਵਰਗੀ ਸੀ ਤੇ ਹੁਣ ਮੇਰਾ ਸਰੀਰ ਤੈਨੂੰ ਪਤਾ ਫਿਰ ਉਮਰ ਦੇ ਹਿਸਾਬ ਨਾਲ ਫਰਕ ਪੈ ਜਾਂਦਾ। ਤੇ ਅੱਲਾ ਮੇਰੀ ਪੁੱਤ ਉੱਠ ਕੇ ਤੇ ਨਹਾ ਤੇ ਨਹਾ ਕੇ ਤੇ ਆ ਸੂਟ ਪਾ ਤੇ ਤੂੰ ਬਾਹਰ ਆ ਤੇ ਮੈਂ ਤੇਰੇ ਲਈ ਰੋਟੀ ਬਣਾਉਣੀ ਆ।
ਠੀਕ ਹੈ ਆਂਟੀ।
ਕੀ ਗੱਲ ਹੈ ਪੁੱਤ, ਪਰੇਸ਼ਾਨ ਲੱਗਣ ਡਿਆ?
ਕੁਛ ਨਹੀਂ ਮੰਮੀ, ਮੈਨੂੰ ਐ ਲੱਗਦਾ ਮੇਰਾ ਰਿਸ਼ਤਾ ਟੁੱਟ ਹੀ ਜਾਣਾ ਅਮਨ ਨਾਲ। ਮੈਨੂੰ ਉਹਨੇ ਬਲੌਕ ਕੀਤਾ ਹੋਇਆ, ਫੋਨ ਮੇਰਾ ਚੁੱਕਦੀ ਨਹੀਂ ਪਈ। ਮੈਨੂੰ ਤਾਂ ਬੜੀ ਟੈਨਸ਼ਨ ਪਈ ਹੋਈ ਹੁਣ।
ਨਹੀਂ ਟੁੱਟਦਾ ਤੇਰਾ ਰਿਸ਼ਤਾ, ਇਸ ਤਰ੍ਹਾਂ ਦੀਆਂ ਗੱਲਾਂ ਜ਼ਿੰਦਗੀ 'ਚ ਹੁੰਦੀਆਂ ਹੀ ਰਹਿੰਦੀਆਂ। ਇਸ ਤਰ੍ਹਾਂ ਕਰੀਂ, ਤੂੰ ਅੱਜ ਮੇਰੇ ਫੋਨ ਤੋਂ ਫੋਨ ਕਰੀਂ, ਮੈਂ ਕਰਾਂਗੀ ਅਮਨ ਨਾਲ ਗੱਲ।
ਨਹੀਂ ਮੰਮੀ, ਮੈਨੂੰ ਲੱਗਦਾ ਉਹਨੇ ਤੁਹਾਡਾ ਫੋਨ ਵੀ ਨਹੀਂ ਚੁੱਕਣਾ।
ਨਹੀਂ ਪੁੱਤ, ਐਡੀ ਕਿਹੜੀ ਗੱਲ ਹੈ, ਨਹੀਂ ਚੁੱਕੇਗੀ ਫੋਨ। ਨਾਲੇ ਤੂੰ ਮੇਰੇ ਫੋਨ ਤੋਂ ਗੱਲ ਕਰੀ ਤੇ ਮੈਂ ਉਹਦੇ ਨਾਲ ਸਾਰੀ ਗੱਲ ਕਰਾਂਗੀ, ਮੈਂ ਉਹਨੂੰ ਸਮਝਾ ਦਾਂਗੀ ਸਾਰੀ ਗੱਲ।
ਤੇ ਬਾਕੀ ਇਹ ਕੁੜੀ ਦੀ ਕਿਹੜੀ ਗੱਲ ਹੈ, ਇਹਨੇ ਵਿਚਾਰੀ ਨੇ ਅੱਜ ਨਹੀਂ ਤੇ ਕੱਲ ਚਲੇ ਹੀ ਜਾਣਾ, ਇਹਨੇ ਕਿਹੜੀ ਹਮੇਸ਼ਾ ਸਾਡੇ ਘਰ ਬੈਠੀ ਰਹਿਣਾ।
ਅੱਜ ਮੰਮੀ ਮੈਨੂੰ ਖੁਦ ਮਹਿਸੂਸ ਹੋਣ ਡਿਆ ਵਾ ਕਿ ਇਹਨੂੰ ਲਿਆ ਕੇ ਮੈਂ ਗਲਤੀ ਕਰ ਲਈ ਹੈ। ਨਾ ਇਹ ਘਰ ਚਾਹੁੰਦੀ ਤੇ ਨਾ ਹੀ ਇਹ ਸਭ ਕੁਝ ਹੁੰਦਾ ਮੇਰੇ ਨਾਲ।
ਪੁੱਤ, ਜੇ ਤੇਰੇ ਜਾਂ ਮੇਰੇ ਸੋਚਣ ਤੇ ਸਭ ਕੁਝ ਹੋਣ ਲੱਗੇ ਤੇ ਰੱਬ ਨੂੰ ਕੌਣ ਯਾਦ ਕਰੇਗਾ? ਬਾਕੀ ਕੋਈ ਨਹੀਂ ਆ, ਨਾ ਤੇਰੀ ਕੋਈ ਗਲਤੀ ਹੈ, ਨਾ ਉਹ ਕੁੜੀ ਦੀ ਤੇ ਨਾ ਕਿਸੇ ਦੀ। ਉਹ ਕੁੜੀ ਦਾ ਦਾਣਾ ਪਾਣੀ ਸਾਡੇ ਘਰ ਲਿਖਿਆ ਸੀ ਤੇ ਉਹਨੇ ਆਉਣਾ ਸੀ ਤੇ ਉਹ ਆ ਗਈ। ਤੇ ਜਦੋਂ ਤੱਕ ਉਹਦਾ ਵਿਚਾਰੀ ਦਾ ਦਾਣਾ ਪਾਣੀ ਸਾਡੇ ਘਰ ਲਿਖਿਆ, ਉਦੋਂ ਤੱਕ ਉਹ ਸਾਡੇ ਘਰ ਆ। ਬਾਕੀ ਉਹਦਾ ਕੋਈ ਨਾ ਕੋਈ ਇੰਤਜ਼ਾਮ ਜਦੋਂ ਉਹਦਾ ਨੌਕਰੀ ਦਾ ਹੋ ਗਿਆ, ਰਹਿਣ ਦਾ ਹੋ ਗਿਆ, ਤਾਂ ਉਹਨੇ ਚਲੇ ਹੀ ਜਾਣਾ। ਬਾਕੀ ਪੁੱਤ, ਮੇਰੀ ਸੁਣ ਗੱਲ, ਇਹੋ ਜਿਹੇ ਯਾਰਾਂ ਦੋਸਤਾਂ ਨੂੰ ਘਰ ਨਾ ਲਿਆਇਆ ਕਰ ਜਿਹੜੇ ਕਿਸੇ ਦੀ ਧੀ ਭੈਣ ਬਾਰੇ ਏਡੀ ਘਟੀਆ ਸੋਚ ਰੱਖਣ, ਬਿਨਾਂ ਸੋਚੇ ਸਮਝੇ ਕਿਸੇ ਦੇ ਬਾਰੇ ਕੁਛ ਵੀ ਬੋਲ ਜਾਣ। ਇਹੋ ਜਿਹੇ ਯਾਰ ਦੋਸਤ ਨਹੀਂ ਘਰ ਲਿਆਈਦੇ ਤੇ ਅੱਜ ਤੋਂ ਬਾਅਦ ਉਹ ਮੁੰਡਾ ਇਸ ਘਰ 'ਚ ਨਹੀਂ ਆਉਣਾ ਚਾਹੀਦਾ।
ਇਹ ਤਾਂ ਗੱਲ ਹੈ ਮੰਮੀ, ਇਹ ਚੀਜ਼ ਦਾ ਮੈਨੂੰ ਅਫਸੋਸ ਹੈ ਤੇ ਰਾਤ ਨੂੰ ਮੈਂ ਇਸ ਚੀਜ਼ ਦੀ ਉੱਤੋਂ ਮਾਫੀ ਮੰਗੀ ਹੈ ਕਿ ਜੋ ਵੀ ਹੋਇਆ ਗਲਤ ਹੋਇਆ ਵਾ। ਅੰਕੁਸ਼ ਨੂੰ ਇੱਦਾਂ ਨਹੀਂ ਬੋਲਣਾ ਚਾਹੀਦਾ ਸੀ ਤੇ ਮੈਂ ਅੱਗੇ ਤੋਂ ਕੋਸ਼ਿਸ਼ ਕਰੂੰਗਾ ਘਰ ਨਾ ਹੀ ਆਵੇ ਉਹ।
ਤੈਨੂੰ ਪਤਾ ਆ, ਉਹ ਕੁੜੀ ਬੜੀ ਟੈਨਸ਼ਨ 'ਚ ਸੀ ਤੇ ਹੁਣ ਮੈਂ ਉਹਦੇ ਕੋਲ ਹੋ ਕੇ ਆਈ ਆ ਤੇ ਮੈਂ ਉਹਨੂੰ ਉਠਾ ਕੇ ਆਈ ਆ। ਮੈਂ ਕਿਹਾ ਜਾ ਉੱਠ ਕੇ ਨਹਾ ਧੋ। ਉਹਨੇ ਵਿਚਾਰੀ ਨੇ ਪਤਾ ਨਹੀਂ ਕੱਲ੍ਹ ਦੀ ਰੋਟੀ ਵੀ ਖਾਧੀ ਹੈ ਕਿ ਨਹੀਂ।
ਉਹ ਬਾਹਰ ਆ ਓਏ ਮਾਸੀ ਦੇ ਮੁੰਡਿਆ।
ਮੰਮੀ, ਢੋਲ ਦੀ ਆਵਾਜ਼ ਆਈ ਜਾਂਦੀ ਹੈ।
ਹਾਂ, ਲੱਗਣ ਤੇ ਮੈਨੂੰ ਵੀ ਡਈ ਢੋਲ ਦੀ ਆਵਾਜ਼।
ਆਪਣੇ ਲਾਗੇ ਜਾ ਕੇ ਵਿਆਹ ਤਾਂ ਨਹੀਂ ਕਿਤੇ ਕੋਈ?
ਨਾ, ਲਾਗੇ ਚਾਗੇ 'ਚ ਕਿਸੇ ਦਾ ਵਿਆਹ ਹੁੰਦਾ ਤੇ ਸਾਨੂੰ ਕਹਿ ਕੇ ਨਾ ਜਾਂਦੇ।
ਬਾਹਰ ਆ ਓਏ ਮਾਸੀ ਦੇ ਮੁੰਡਿਆ।
ਆ ਲਾਗੇ ਆਈ ਜਾਂਦੀ ਢੋਲ ਦੀ ਆਵਾਜ਼, ਲੱਗਦਾ ਆਪਣੇ ਬੂਹੇ 'ਚ ਵਜਾਉਣ ਡਿਆ ਕੋਈ।
ਅੱਛਾ, ਲੱਗਦਾ ਤੇ ਮੈਨੂੰ ਵੀ ਆ।
ਚਲੋ ਵੇਖ ਕੇ ਆਨੇ, ਚਲੋ।
ਕੀ ਹੋਣ ਡਿਆ ਬਾਹਰ? ਹਾਏ, ਮੇਰੀ ਭੈਣ ਆਈ। ਵਧਾਈਆਂ, ਵਧਾਈਆਂ।
ਆਇਆ ਭਰਾ ਤੂੰ ਵੀ ਉੱਠਿਆ।
ਪੁੱਤ।
ਚੱਲ ਵੇ ਢੋਲੀ, ਪਾ ਮਾਸੀ ਵਾਲੀ ਬੋਲੀ।
ਹਰਿਆ ਹਰਿਆ ਕਾ ਮੁੰਡੇ ਦੀ ਮਾਸੀ ਨੂੰ ਗੋਡੇ ਗੋਡੇ।
ਆਖਿਰ ਕੀ ਆ ਕਵਲ ਦੀ ਮੰਮੀ ਤੇ ਪ੍ਰੀਤ ਦੀ ਮਾਸੀ ਦੇ ਦਿਮਾਗ ਵਿੱਚ? ਕਿਉਂ ਲੈ ਕੇ ਆਈ ਉਹ ਢੋਲ? ਨੱਚਦੇ ਝੂਮਦੇ ਖੁਸ਼ ਹੁੰਦੇ ਆਏ। ਕੀ ਮੁੰਡਾ ਬਾਹਰੋਂ ਆਇਆ ਇਸ ਖੁਸ਼ੀ 'ਚ ਜਾਂ ਕੁਝ ਹੋਰ? ਇਹ ਜਾਣਨ ਲਈ ਅਗਲਾ ਭਾਗ ਜ਼ਰੂਰ ਦੇਖਿਓ, ਹੰਕਾਰ ਤੇ ਪਿਆਰ। ਅੱਗੇ ਸੀਰੀਜ਼ ਨੂੰ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।